Hello students, this is Gurpreet. Welcome to my YouTube channel D Studies. ਅੱਜ ਦਾ ਜੋ ਆਪਣਾ ਵੀਡੀਓ ਰਹਿਣ ਵਾਲਾ ਹੈ, ਉਹ ਮਿਸ਼ਨ ਸਮਰੱਥ ਦੇ ਅਨੁਸਾਰ ਗਰਮੀ ਦੀਆਂ ਛੁੱਟੀਆਂ ਦਾ ਕੰਮ, ਜੋ ਕਿ ਕਲਾਸ ਛੇਵੀਂ ਤੋਂ ਅੱਠਵੀਂ ਤੇ ਵਿਸ਼ਾ ਆਪਣਾ ਅੱਜ ਦਾ ਪੰਜਾਬੀ ਦਾ ਰਹਿਣ ਵਾਲਾ ਹੈ। ਤਾਂ ਅੱਜ ਦੇ ਆਪਾਂ ਵੀਡੀਓ ਵਿੱਚ ਜੋ ਕਿ ਛੁੱਟੀਆਂ ਦੇ ਕੰਮ ਬਾਰੇ ਗੱਲਬਾਤ ਕਰਾਂਗੇ ਤੇ ਕੁਝ ਜੋ ਕਿ ਵਰਕਸ਼ੀਟਸ ਨੇ, ਉਹਨਾਂ ਨੂੰ ਸੋਲਵ ਕਰਾਂਗੇ। ਤਾਂ ਜੋ ਛੇਵੀਂ ਤੋਂ ਅੱਠਵੀਂ ਤੱਕ ਦਾ ਛੁੱਟੀਆਂ ਦਾ ਕੰਮ ਹੈਗਾ, ਮਿਸ਼ਨ ਸਮਰੱਥ ਦੀਆਂ ਵਰਕਸ਼ੀਟਾਂ, ਜਿਵੇਂ ਕਿ ਨੰਬਰ ਇੱਕ ਤੇ ਮਿਸ਼ਨ ਸਮਰੱਥ ਦੀ ਅਭਿਆਸ ਪੁਸਤਕ ਵਿੱਚੋਂ ਪੰਨਾ ਨੰਬਰ ਇੱਕ ਤੋਂ ਚਾਰ ਪਰਿਵਾਰ ਦੇ ਕਿਸੇ ਮੈਂਬਰ ਨੂੰ ਪੜ੍ਹ ਕੇ ਸੁਣਾਓ। ਤਾਂ ਦੇਖਦੇ ਆਂਗੇ ਪੰਨਾ ਨੰਬਰ ਇੱਕ ਤੋਂ ਚਾਰ ਤੱਕ ਕੀ ਚੀਜ਼ ਹੈਗੀ ਜੋ ਕਿ ਆਪਾਂ ਆਪਣੇ ਪਰਿਵਾਰ ਨੂੰ ਪੜ੍ਹ ਕੇ ਸੁਣਾਉਣੀ ਆ। ਆਪਾਂ ਆਪਣੇ ਪਰਿਵਾਰ ਵਿੱਚ ਕਿਸੇ ਨੂੰ ਵੀ, ਆਪਣੇ ਪੇਰੈਂਟਸ ਨੂੰ, ਆਪਣੇ ਬ੍ਰਦਰ ਸਿਸਟਰ ਨੂੰ ਇਹ ਪੇਜ ਜੋ ਕਿ ਪੜ੍ਹ ਕੇ ਸੁਣਾ ਸਕਦੇ ਆਂਗੇ। ਤਾਂ ਦੇਖਦੇ ਹਾਂ ਕਿ ਇਸ ਵਿੱਚ ਕੀ ਦਿੱਤਾ ਹੋਇਆ। ਹਾਂਜੀ, ਜੋ ਮਿਸ਼ਨ ਸਮਰੱਥ ਦੀ ਸਿਕਸ ਤੋਂ ਏਟਥ ਤੱਕ ਜੋ ਕਿ ਬੁੱਕ ਹੈਗੀ, ਉਸ ਵਿੱਚ ਦੇਖਦੇ ਹਾਂ ਜੋ ਕਿ ਪੰਨਾ ਨੰਬਰ ਇੱਕ ਤੋਂ ਚਾਰ ਤੱਕ ਜੋ ਆਪਣੇ ਪਰਿਵਾਰ ਨੂੰ ਪੜ੍ਹ ਕੇ ਸੁਣਾਉਣਾ। ਤਾਂ ਇਹ ਚੀਜ਼ ਆ ਜੋ ਕਿ ਆਪਾਂ ਆਪਣੇ ਪਰਿਵਾਰ ਨੂੰ ਪੜ੍ਹ ਕੇ ਸੁਣਾਉਣਾ, ਜਿਵੇਂ ਵਿਹੜੇ ਵਿੱਚ ਇੱਕ ਦਰਖਤ ਹੈ, ਦਰਖਤ 'ਤੇ ਇੱਕ ਪੀਂਘ ਹੈ, ਪੀਂਘ 'ਤੇ ਇੱਕ ਕੁੜੀ ਹੈ, ਉਹ ਝੂਲਣਾ ਚਾਹੁੰਦੀ ਹੈ। ਅੱਗੇ ਦੇਖਦੇ ਹੈਗੇ, ਮੰਮੀ ਛੱਤ 'ਤੇ ਜਾਂਦੇ ਹਨ, ਪੰਛੀਆਂ ਲਈ ਦਾਣਾ ਰੱਖਦੇ ਹਨ। ਪੰਛੀ ਰੋਜ਼ ਛੱਤ 'ਤੇ ਆਉਂਦੇ ਹਨ, ਦਾਣਾ ਚੁਗ ਕੇ ਉੱਡ ਜਾਂਦੇ ਹਨ। ਅੱਗੇ ਹੈ, ਸੂਰਜ ਇੱਕ ਚਮਕੀਲਾ ਤਾਰਾ ਹੈ, ਸਾਰੇ ਗ੍ਰਹਿ ਇਸ ਦੇ ਚੱਕਰ ਲਗਾਉਂਦੇ ਹਨ। ਸਾਰੇ ਗ੍ਰਹਿ ਸੂਰਜ ਦਾ ਇੱਕ ਪਰਿਵਾਰ ਹਨ, ਇਸ ਨੂੰ ਸੌਰ ਪਰਿਵਾਰ ਕਿਹਾ ਜਾਂਦਾ ਹੈ। ਅੱਗੇ ਹੈ, ਤੇਜ਼ ਹਵਾ ਚੱਲ ਰਹੀ ਸੀ, ਹਵਾ ਵਿੱਚ ਬੀਜ ਉੱਡਣ ਲੱਗਿਆ, ਉੱਡ ਕੇ ਉਹ ਗਿੱਲੀ ਮਿੱਟੀ 'ਤੇ ਜਾ ਡਿੱਗਿਆ, ਕੁਝ ਦਿਨਾਂ ਵਿੱਚ ਉਹ ਪੌਦਾ ਬਣ ਗਿਆ। ਅੱਗੇ ਹੈ, ਸਵੇਰੇ ਨੀਤੂ ਦੀ ਮੰਮੀ ਨੂੰ ਬੁਖਾਰ ਸੀ। ਨੀਤੂ ਸਕੂਲ ਤੋਂ ਜਲਦੀ ਘਰ ਵਾਪਸ ਆ ਗਈ। ਉਸਨੇ ਠੰਡੀਆਂ ਪੱਟੀਆਂ ਮੱਥੇ 'ਤੇ ਰੱਖੀਆਂ, ਇਸ ਨਾਲ ਮੰਮੀ ਨੂੰ ਬਹੁਤ ਆਰਾਮ ਮਿਲ ਗਿਆ। ਅੱਗੇ ਹੈ, ਸਾਡੇ ਘਰ ਕੋਲ ਇੱਕ ਨਿੰਮ ਦਾ ਦਰਖਤ ਹੈ। ਇਹ ਦਰਖਤ ਬਹੁਤ ਵੱਡਾ ਅਤੇ ਸੰਘਣਾ ਹੈ। ਅਸੀਂ ਦਰਖਤ ਦੀ ਛਾਂ ਹੇਠਾਂ ਆਰਾਮ ਕਰਦੇ ਹਾਂ। ਅਸੀਂ ਨਿੰਮ ਦੀ ਦਾਤਣ ਵੀ ਕਰਦੇ ਹਾਂ। ਅਰਮਾਨ ਨੇ ਸਾਈਕਲ ਕੱਢਿਆ, ਸਾਰੇ ਸਾਈਕਲ ਦੇਖਣ ਲੱਗੇ। ਉਸਨੇ ਉਸਨੇ ਸਭ ਦੋਸਤਾਂ ਨੂੰ ਦੱਸਿਆ, ਸਾਈਕਲ ਉਸਦੇ ਚਾਚਾ ਜੀ ਲਿਆਏ ਹਨ। ਅੱਗੇ ਹੈ, ਅਚਾਨਕ ਸਭ ਕੁਝ ਹਿੱਲਣ ਲੱਗਿਆ, ਲੋਕ ਘਰਾਂ ਤੋਂ ਬਾਹਰ ਨਿਕਲ ਆਏ। ਸਭ ਦੀਆਂ ਗੱਲਾਂ ਤੋਂ ਪਤਾ ਲੱਗਿਆ ਹੁਣੇ-ਹੁਣੇ ਭੂਚਾਲ ਆਇਆ ਸੀ। ਤਾਂ ਇਹ ਸੀ ਜੋ ਆਪਾਂ ਪੰਨਾ ਨੰਬਰ ਇੱਕ ਤੋਂ ਲੈ ਕੇ ਚਾਰ ਤੱਕ ਜੋ ਕਿ ਆਪਣੇ ਪਰਿਵਾਰ ਨੂੰ ਸੁਣਾਉਣਾ ਸੀਗਾ। ਤਾਂ ਨੈਕਸਟ ਦੇਖਦੇ ਆਂਗੇ ਅੱਗੇ ਕੀ ਕਰਨਾ ਆਪਾਂ ਆਪਣੇ ਜੋ ਕਿ ਸਿਕਸ ਟੂ ਏਟਥ ਕਲਾਸ ਦਾ ਹੋਮਵਰਕ ਹੈ, holiday homework. ਤਾਂ ਅੱਗੇ ਨੰਬਰ ਦੋ ਤੇ ਮਿਸ਼ਨ ਸਮਰੱਥ ਦੀ ਅਭਿਆਸ ਪੁਸਤਕ ਵਿੱਚੋਂ ਪੰਨਾ ਨੰਬਰ ਪੰਜ ਤੋਂ ਸੱਤ ਦੇ ਚਿੱਤਰ ਨੂੰ ਧਿਆਨ ਨਾਲ ਦੇਖੋ ਅਤੇ ਚਿੱਤਰ ਵਿੱਚ ਮੌਜੂਦਾ ਚੀਜ਼ਾਂ ਦੀ ਇੱਕ ਸੂਚੀ ਬਣਾਓ।
ਤਾਂ ਅੱਗੇ ਆ ਜੀ ਜੋ ਕਿ ਪੰਨਾ ਨੰਬਰ ਪੰਜ ਤੋਂ ਸੱਤ ਤੱਕ ਜੋ ਕਿ ਚਿੱਤਰ ਦਿੱਤੇ ਗਏ ਨੇ ਆਪਾਂ ਨੂੰ ਮਿਸ਼ਨ ਸਮਰੱਥ ਦੀ ਅਭਿਆਸ ਪੁਸਤਕ ਵਿੱਚ। ਤਾਂ ਜਿਸ ਤਰ੍ਹਾਂ ਕਿ ਇਹ ਨੇ ਉੱਡਦੇ ਫੁੱਲ ਕਹਾਣੀ ਹੈਗੀ। ਇਹ ਜੋ ਕਿ ਆਪਾਂ ਨੂੰ ਚਿੱਤਰ ਦਿਖਾਈ ਦੇ ਰਹੇ ਨੇ, ਇਹਨਾਂ ਦੀ ਕਿ ਆਪਾਂ ਇੱਕ ਸੂਚੀ ਬਣਾਉਣੀ ਹੈਗੀ ਪੰਜ ਤੋਂ ਸੱਤ ਪੇਜ ਨੰਬਰ ਦੀ। ਤਾਂ ਪਹਿਲਾਂ ਆਪਾਂ ਕਹਾਣੀ ਪੜ੍ਹ ਲੈਂਦੇ ਹਾਂ। ਜਿਵੇਂ ਉੱਡਦੇ ਫੁੱਲ ਕਹਾਣੀ ਹੈਗੀ। ਜੈਸਮੀਨ ਆਪਣੇ ਦਾਦਾ ਜੀ ਨਾਲ ਬਾਗ ਵਿੱਚ ਸੈਰ ਕਰ ਰਹੀ ਸੀ। ਬਾਗ ਵਿੱਚ ਰੰਗ ਬਿਰੰਗੇ ਫੁੱਲ ਖਿੜੇ ਹੋਏ ਸਨ। ਤਿਤਲੀਆਂ ਉਹਨਾਂ ਉੱਤੇ ਉੱਡ ਰਹੀਆਂ ਸਨ। ਅਚਾਨਕ ਜੈਸਮੀਨ ਰੰਗ ਬਿਰੰਗੇ ਫੁੱਲਾਂ ਨੂੰ ਛੂਹਣ ਲਈ ਅੱਗੇ ਵਧੀ। ਸਾਰੀਆਂ ਤਿਤਲੀਆਂ ਉੱਡ ਗਈਆਂ। ਜੈਸਮੀਨ ਚੀਕੀ, "ਦਾਦਾ ਜੀ, ਸਾਰੇ ਫੁੱਲ ਉੱਡ ਰਹੇ ਹਨ।" ਦਾਦਾ ਜੀ ਨੇ ਹੱਸਦੇ ਹੋਏ ਕਿਹਾ, "ਠੀਕ ਕਿਹਾ। ਇਹ ਫੁੱਲਾਂ ਫੁੱਲਾਂ ਦੇ ਫੁੱਲ ਹਨ। ਤਿਤਲੀਆਂ ਕਰਕੇ ਫੁੱਲ ਹਨ, ਫੁੱਲਾਂ ਕਰਕੇ ਤਿਤਲੀਆਂ ਹਨ। ਉਹਨਾਂ ਨਾਲ ਦੋਸਤੀ ਕਰਨੀ ਸੌਖੀ ਨਹੀਂ ਹੈ। ਉਹਨਾਂ ਨੂੰ ਛੂਹਣ ਨਾਲੋਂ ਉਹਨਾਂ ਵੱਲ ਦੇਖਦੇ ਰਹਿਣਾ ਬਿਹਤਰ ਹੈ।" ਜੈਸਮੀਨ ਤਿਤਲੀਆਂ ਨੂੰ ਉੱਡਦੀਆਂ ਦੇਖ ਕੇ ਤਾੜੀਆਂ ਮਾਰ ਰਹੀ ਸੀ। ਉਹ ਬਾਰ-ਬਾਰ ਇੱਕੋ ਗੱਲ ਕਰ ਰਹੀ ਸੀ, "ਉੱਡਣ ਵਾਲੇ ਫੁੱਲ, ਰੰਗ ਬਿਰੰਗੇ ਫੁੱਲ।" ਤਾਂ ਇਸ ਕਹਾਣੀ ਵਿੱਚੋਂ ਆਪਾਂ ਕੀ ਹੈ ਇੱਕ ਸੂਚੀ ਤਿਆਰ ਕਰਨੀ ਹੈਗੀ, ਜਿਵੇਂ ਕਿ ਆਪਾਂ ਨੂੰ ਚਿੱਤਰ ਵਿੱਚ ਦਿਖਾਈ ਦੇ ਰਿਹਾ ਗਿਆ। ਜਿਵੇਂ ਆਪਾਂ ਲਿਖ ਸਕਦੇ ਹਾਂ, ਜਿਵੇਂ ਆਪਾਂ ਸੂਚੀ ਵਿੱਚ ਲਿਖ ਸਕਦੇ ਹਾਂ ਕਿ ਆਪਾਂ ਨੂੰ ਤਿਤਲੀ ਦਿਖਾਈ ਦੇ ਰਹੀ ਹੈਗੀ, ਜੈਸਮੀਨ ਦਿਖਾਈ ਦੇ ਰਹੀ ਹੈਗੀ, ਫੁੱਲ ਦਿਖਾਈ ਦੇ ਰਹੇ ਆ, ਪੱਤੇ ਦਿਖਾਈ ਦੇ ਰਹੇ ਹੈਗੇ। ਇਸ ਤਰ੍ਹਾਂ ਆਪਾਂ ਇਹਨਾਂ ਚੀਜ਼ਾਂ ਦੀ ਇੱਕ ਸੂਚੀ ਤਿਆਰ ਕਰ ਸਕਦੇ ਹੈਗੇ। ਅੱਗੇ ਦੇਖਦੇ ਹਾਂ। ਅੱਗੇ ਹੈ ਧਰਤੀ ਦਾ ਜਨਮ। ਇੱਕ ਵਾਰ ਦੀ ਗੱਲ ਹੈ, ਜੰਗਲ ਵਿੱਚ ਗੱਲਬਾਤ ਦਾ ਸਿਲਸਿਲਾ ਚੱਲ ਰਿਹਾ ਸੀ। ਧਰਤੀ ਨੇ ਰੁੱਖ ਨੂੰ ਕੁਝ ਕਿਹਾ, ਰੁੱਖ ਮੁਸਕਰਾ ਪਿਆ। ਰੁੱਖਾਂ ਨੇ ਫੁੱਲਾਂ ਫੁੱਲਾਂ ਨੂੰ ਕੁਝ ਕਿਹਾ, ਫੁੱਲ ਹੱਸ ਪਏ। ਫੁੱਲਾਂ ਨੇ ਤਿਤਲੀ ਨੂੰ ਕੁਝ ਕਿਹਾ, ਤਿਤਲੀ ਮੁਸਕਰਾਈ। ਤਿਤਲੀ ਨੇ ਨਦੀ ਨੂੰ ਕੁਝ ਕਿਹਾ, ਨਦੀ ਵੀ ਖੁਸ਼ੀ ਨਾਲ ਮੁਸਕਰਾਈ। ਤਿਤਲੀ ਜੰਗਲ ਦੇ ਸਿਖਰ 'ਤੇ ਉੱਡ ਗਈ। ਉਹ ਉੱਚੀ ਉੱਡਦੀ ਰਹੀ, ਉੱਡਦੀ ਰਹੀ। ਸਾਰਿਆਂ ਨੇ ਮਿਲ ਕੇ ਗੀਤ ਗਾਇਆ ਅਤੇ ਧਰਤੀ ਨੂੰ ਜਨਮ ਦਿਨ ਦੀਆਂ ਸ਼ੁਭ ਕਾਮਨਾਵਾਂ ਦਿੱਤੀਆਂ। ਰੁੱਖ ਵਧਾਈ ਦਿੰਦੇ ਹੋਏ ਲਹਿਰਾਏ। ਨਦੀ ਨੇ ਸ਼ਰਾਰਤ ਕੀਤੀ। ਤਿਤਲੀ ਖੁਸ਼ੀ ਨਾਲ ਨੱਚ ਰਹੀ ਸੀ। ਇਸ ਤਰ੍ਹਾਂ ਸਾਰਿਆਂ ਨੇ ਮਿਲ ਕੇ ਧਰਤੀ ਦਾ ਜਨਮ ਦਿਨ ਮਨਾਇਆ। ਤਾਂ ਜੋ ਇਹ ਧਰਤੀ ਦਾ ਜਨਮ ਦਿਨ ਕਹਾਣੀ ਹੈਗੀ, ਇਸ ਵਿੱਚੋਂ ਇੱਕ ਆਪਾਂ ਨੂੰ ਚਿੱਤਰ ਦਿੱਤਾ ਗਿਆ ਗਾ। ਆਪਾਂ ਇਸ ਵਿੱਚੋਂ ਦੇਖਣਾ ਗਾ ਕਿ ਇੱਕ ਸੂਚੀ ਤਿਆਰ ਕਰਨੀ ਹੈ ਵੀ ਆਪਾਂ ਨੂੰ ਚਿੱਤਰ ਵਿੱਚ ਕੀ ਦਿਖਾਈ ਦੇ ਰਿਹਾ ਗਾ। ਤਾਂ ਜਿਵੇਂ ਹੈ ਕਿ ਆਪਾਂ ਨੂੰ ਚਿੱਤਰ ਵਿੱਚ ਜਿਵੇਂ ਕਿ ਦਰਖਤ ਦਿਖਾਈ ਦੇ ਰਹੇ ਹੈਗੇ, ਨਦੀ ਦਿਖਾਈ ਦੇ ਰਹੀ ਹੈਗੀ, ਖਰਗੋਸ਼ ਦਿਖਾਈ ਦੇ ਰਹੇ ਆ, ਫੁੱਲ ਪੱਤੇ ਦਿਖਾਈ ਦੇ ਰਹੇ ਹੈਗੇ, ਤਿੱਤਲੀ ਦਿਖਾਈ ਦੇ ਰਹੀ ਹੈ, ਹਿਰਨ ਦਿਖਾਈ ਦੇ ਰਿਹਾ, ਪਹਾੜ ਦਿਖਾਈ ਦੇ ਰਹੇ ਆ, ਬੱਦਲ ਦਿਖਾਈ ਦੇ ਰਹੇ ਹੈਗੇ ਅਤੇ ਹੋਰ ਵੀ ਬਹੁਤ ਕੁਛ ਹੈ ਜੋ ਕਿ ਆਪਾਂ ਨੂੰ ਇਸ ਵੀਡੀਓ ਵਿੱਚ ਦਿਖਾਈ, ਸੌਰੀ, ਜਿਵੇਂ ਕਿ ਮਛਲੀਆਂ ਹੋ ਗਈਆਂ, ਇਸ ਚਿੱਤਰ ਵਿੱਚ ਦਿਖਾਈ ਦੇ ਰਿਹਾ ਹੈਗਾ। ਤਾਂ ਆਪਾਂ ਇਹਨਾਂ ਚੀਜ਼ਾਂ ਦੀ ਕੀ ਇੱਕ ਸੂਚੀ ਤਿਆਰ ਕਰਨੀ ਹੈਗੀ ਜੋ ਆਪਾਂ ਨੂੰ ਚਿੱਤਰ ਵਿੱਚ ਦਿਖਾਈ ਦੇ ਰਿਹਾ ਹੈਗਾ। ਇਸ ਦੇ ਨਾਲ ਹੀ ਆਪਾਂ ਦੇਖਦੇ ਹਾਂ ਅਗਲਾ ਪੰਨਾ ਨੰਬਰ ਸੱਤ ਤੇ, ਜੋ ਕਿ ਹੈ ਬੱਦਲ ਦੀ ਕੁਤਕਤਾਰੀ। ਬਹੁਤ ਪੁਰਾਣੀ ਗੱਲ ਹੈ। ਰੁੱਖ ਇੰਨੇ ਲੰਮੇ ਅਤੇ ਸੰਘਣੇ ਸਨ ਕਿ ਉਹ ਬੱਦਲਾਂ ਤੱਕ ਪਹੁੰਚ ਜਾਂਦੇ ਸਨ। ਜਦੋਂ ਰੁੱਖ ਖੁਸ਼ੀ ਨਾਲ ਲਹਿਰਾਉਂਦੇ, ਬੱਦਲਾਂ ਨੂੰ ਕੁਤਕਤਾਰੀ ਹੋਣ ਲੱਗਦੀ ਤਾਂ ਉੱਚੀ ਉੱਚੀ ਉਹ ਉੱਚੀ ਉੱਚੀ ਹੱਸ ਪੈਂਦੇ ਅਤੇ ਮੀਂਹ ਪੈਣ ਲੱਗ ਜਾਂਦਾ। ਧਰਤੀ ਇਸ ਬੇ ਬੇਮੌਸਮੀ ਬਰਸਾਤ ਨਾਲ ਦੁਖੀ ਹੋ ਜਾਂਦੀ ਸੀ। ਮੀਂਹ ਪੈਣ ਕਾਰਨ ਉਹ ਸੁੱਕਦੀ ਨਹੀਂ ਸੀ। ਉਹ ਰੁੱਖਾਂ ਨਾਲ ਰੁੱਸ ਜਾਂਦੀ ਸੀ ਅਤੇ ਰੁੱਖਾਂ ਨੂੰ ਲਹਿਰਾਉਣ ਤੋਂ ਮਨ੍ਹਾ ਕਰਦੀ, ਪਰ ਦਰੱਖਤਾਂ ਨੂੰ ਚੰਗੀ ਤਰ੍ਹਾਂ ਲਹਿਰਾਉਣ ਵਿੱਚ ਹੀ ਆਨੰਦ ਆਉਂਦਾ ਸੀ। ਬੱਦਲ ਵੀ ਖੁਸ਼ ਹੋ ਕੇ ਬਹੁਤ ਵਰਖਾ ਕਰਦੇ ਰਹਿੰਦੇ ਸਨ। ਇੱਕ ਦਿਨ ਧਰਤੀ ਨੇ ਰੁੱਸ ਰੁੱਸ ਕੇ ਰੁੱਖਾਂ ਨੂੰ ਜੜ੍ਹਾਂ ਤੋਂ ਪੁੱਟ ਲਿਆ। ਉਦੋਂ ਤੋਂ ਬੱਦਲ ਧਰਤੀ ਤੋਂ ਦੂਰ ਹੋ ਗਏ। ਤਾਂ ਇਹ ਸੀ ਜੋ ਆਪਣਾ ਪੰਨਾ ਨੰਬਰ ਸੱਤ ਦੀ ਕਹਾਣੀ ਸੀਗੀ। ਤਾਂ ਆਪਾਂ ਦੇਖਦੇ ਹਾਂ ਕਿ ਜੋ ਇਸ ਦੀ ਆਪਾਂ ਸੂਚੀ ਬਣਾਉਣੀ ਆ, ਉਹ ਚਿੱਤਰ ਵਿੱਚ ਆਪਾਂ ਨੂੰ ਕੀ ਕੁਛ ਦਿਖਾਈ ਦੇ ਰਿਹਾ ਹੈਗਾ। ਤਾਂ ਆਪਾਂ ਨੂੰ ਇਸ ਵਿੱਚ ਜਿਵੇਂ ਕਿ ਬੱਦਲ ਦਿਖਾਈ ਦੇ ਰਹੇ ਹੈਗੇ, ਵਰਖਾ ਦਿਖਾਈ ਦੇ ਰਹੀ ਹੈਗੀ, ਦਰਖਤ ਦਿਖਾਈ ਦੇ ਰਹੇ ਹੈਗੇ, ਧਰਤੀ ਦਿਖਾਈ ਦੇ ਰਹੀ ਹੈਗੀ ਅਤੇ ਹੋਰ ਵੀ ਹਰਿਆਲੀ ਦਿਖਾਈ ਦੇ ਰਹੀ ਹੈ, ਜਿਵੇਂ ਪਹਾੜ ਦਿਖਾਈ ਦੇ ਰਹੇ ਹੈਗੇ, ਘਾਹ ਪੱਤੀਆਂ ਦਿਖਾਈ ਦੇ ਰਹੀਆਂ ਆਪਾਂ ਨੂੰ। ਤਾਂ ਆਪਾਂ ਇਸ ਤਰ੍ਹਾਂ ਇਹਨਾਂ ਜੋ ਕਿ ਚੀਜ਼ਾਂ ਦੀ ਇੱਕ ਸੂਚੀ ਤਿਆਰ ਕਰ ਸਕਦੇ ਹੈਗੇ। ਇਹ ਪੰਨਾ ਨੰਬਰ ਪੰਜ ਤੋਂ ਸੱਤ ਤੱਕ ਜੋ ਕਿ ਆਪਣਾ ਸਿਲੇਬਸ ਸੀਗਾ ਛੁੱਟੀਆਂ ਦਾ। ਤਾਂ ਇਸ ਤਰ੍ਹਾਂ ਆਪਾਂ ਇਹਨਾਂ ਦੀ ਤਿੰਨਾਂ ਕਹਾਣੀਆਂ ਦੀ ਇੱਕ ਸੂਚੀ ਤਿਆਰ ਕਰਨੀ ਸੀ ਚਿੱਤਰਾਂ ਦੀ। ਤਾਂ ਇਸ ਦੇ ਨਾਲ ਹੀ ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਮਿਲਦੇ ਹਾਂ ਨੈਕਸਟ ਵੀਡੀਓ ਵਿੱਚ। ਅਗਰ ਤੁਹਾਨੂੰ ਮੇਰੇ ਵੀਡੀਓਜ਼ ਅਤੇ ਮੇਰਾ ਕੰਟੈਂਟ ਪਸੰਦ ਆ ਰਿਹਾ ਹੈ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਆਪਣੇ ਦੋਸਤਾਂ ਨਾਲ ਸ਼ੇਅਰ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਅਗਰ ਚੈਨਲ ਤੇ ਨਵੇਂ ਹੋ, ਤਾਂ ਕਿ ਆਉਣ ਵਾਲੇ ਹਰ ਲੇਟੈਸਟ ਨੋਟੀਫਿਕੇਸ਼ਨ ਦੀ ਜਾਣਕਾਰੀ ਤੁਹਾਡੇ ਤੱਕ ਪਹੁੰਚ ਸਕੇ। ਤਾਂ ਇਸ ਦੇ ਨਾਲ ਹੀ stay blessed, keep smiling and keep growing. Thank you.